ਸੋ ਰੇਚਲ ਜਦ ਘਰ ਵਾਪਸ ਆਈ, ਪਹਿਲੇ ਤਾਂ ਦੁੱਖ ਹੋਇਆ ਦੇਖ ਕੇ, ਬਟ ਦਿਲ ਦੇ ਵਿੱਚ ਕੀ ਸੀਗਾ ਕਿ ਯਾਰ ਇੱਦਾਂ ਦਾ ਇਹ ਰਕਮ ਅਦਾ ਕਰਨੀ ਪੈਣੀ ਹੈ ਤਾਜ ਦੀ?
ਕਰਾਊਨ ਤਾਂ ਇੱਕ ਆਣੀ ਜਾਣੀ ਚੀਜ਼ ਹੈ।
ਹੂੰ
ਬੜੀਆਂ ਕੁਈਨਜ਼ ਆਉਣਗੀਆਂ, ਬੜੀਆਂ ਜਾਣਗੀਆਂ ਹਰ ਸਾਲ। ਪਹਿਲਾਂ ਇੱਕ ਹੋਟਲ ਦੇ ਕਮਰੇ 'ਚ ਰੱਖਦੇ, ਉਹ ਛੋਟਾ ਜਿਹਾ ਜਿੱਥੇ ਬੈਗ ਵੀ ਨਹੀਂ ਖੁੱਲ੍ਹਦੇ, ਉਹਦੀ ਚੋਰੀ ਹੋ ਜਾਂਦੀ ਉੱਥੇ ਪੈਸਿਆਂ ਦੀ, ਤੁਸੀਂ ਉਹਦੇ ਉੱਤੇ ਵੀ ਐਕਸ਼ਨ ਨਹੀਂ ਲੈਂਦੇ।
ਹੂੰ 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 ਹੂੰ
ਧਮਕੀਆਂ ਪਹਿਲੇ ਦਿਨ ਤੋਂ ਹੀ, ਸਾਹਮਣੇ ਰੱਖਤਾ ਤੁਹਾਡੇ ਬੰਦੂਕ ਕਿ ਤੁਸੀਂ ਜਿੱਤ ਕੇ ਆਏ ਹੋ, ਜਾਂ ਤਾਂ ਕਰਾਊਨ ਦੇ ਦਿਓ ਜਾਂ ਸਾਈਨ ਕਰ ਦਿਓ।
ਸਾਈਨ ਕਰ।
ਹੁਣ ਇਹ ਗੱਲ ਤਾਂ ਪੱਕੀ ਹੈ, ਇੰਡੀਆ ਦੀ ਕੁੜੀ ਨਹੀਂ ਕਦੀ ਜਿੱਤੇਗੀ, ਕਿਉਂਕਿ ਇੰਡੀਆ ਨਾਲ ਉਹਨੂੰ ਖੁੰਦਕ ਹੋ ਗਈ।
ਮਿਸ ਗ੍ਰੈਂਡ ਇੰਟਰਨੈਸ਼ਨਲ ਬਹੁਤ ਹੀ ਵੱਡਾ ਪਲੇਟਫਾਰਮ ਹੈ, but at the same time ਇਸ ਪਲੇਟਫਾਰਮ ਨੇ ਪਹਿਲੀ ਵਾਰ ਭਾਰਤ ਨੂੰ ਦੇਖਿਆ ਸੀਗਾ, ਭਾਰਤ ਜਿੱਤਿਆ ਸੀਗਾ, ਕਰਾਊਨ ਸਾਡੇ ਘਰ ਆਇਆ ਸੀ, ਪੰਜਾਬ ਦੇ ਵਿੱਚ ਆਇਆ ਸੀਗਾ ਔਰ ਹਰ ਕੁੜੀ ਦਾ ਸੁਪਨਾ ਹੁੰਦਾ ਹੈ ਇਹ ਤਾਜ ਸਾਡੇ ਸਿਰ ਤੇ ਹੋਵੇ ਔਰ ਐਟ the same time ਜਦੋਂ ਭਾਰਤ ਵਿੱਚ ਪਹਿਲੀ ਵਾਰ ਅਸੀਂ ਲੈ ਕੇ ਆਏ ਹੋਵਾਂ ਤਾਂ ਮਾਣ ਵਾਲੀ ਗੱਲ ਤਾਂ ਹੁੰਦੀ ਹੈ। Rachel Gupta ਨੂੰ ਇਹ ਤਾਜ ਵਾਪਸ ਮੋੜਨਾ ਪਿਆ, ਉਹ ਕੁੜੀ ਲਈ ਤਾਂ ਬਹੁਤ ਹੀ ਔਖਾ ਹੈ, but at the same time ਇੱਕ ਫਾਦਰ ਦੇ ਲਈ ਇਹ ਚੀਜ਼ ਦੇਖਣਾ ਉਸ ਤੋਂ ਵੀ ਕਿਤੇ ਵੱਧ ਦੁਖਦਾਈ ਹੈ। ਬਟ ਇਹ ਫਾਦਰ ਦੁੱਖ ਦੇ ਵਿੱਚ ਨਹੀਂ, ਬਟ ਪੂਰੀ ਰਿਸਪੈਕਟ ਦੇ ਨਾਲ, ਪੂਰੇ ਗ੍ਰੈਟੀਟਿਊਡ ਦੇ ਨਾਲ ਤੇ ਪੂਰੇ ਸਪੋਰਟ ਦੇ ਨਾਲ ਆਪਣੇ ਕੁੜੀ ਦੇ ਪਿੱਛੇ ਖੜੇ ਨੇ। ਸਤਿ ਸ਼੍ਰੀ ਅਕਾਲ ਰਾਜੇਸ਼ ਜੀ, ਬਹੁਤ ਬਹੁਤ ਸਵਾਗਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ।
ਸੋ ਇਹ ਨੇ ਫਾਦਰ ਆਫ Rachel Gupta. ਪਹਿਲੇ ਤਾਂ ਬਹੁਤ ਵਧੀਆ ਲੱਗਾ ਤੁਹਾਨੂੰ ਇੱਥੇ ਮਿਲ ਕੇ ਕਿ ਤੁਸੀਂ ਪ੍ਰੈਸ ਕਾਨਫਰੰਸ ਪੂਰੇ ਜਜ਼ਬੇ ਦੇ ਨਾਲ, ਪੂਰੇ ਜੋਸ਼ ਦੇ ਨਾਲ ਤੇ ਪੂਰੀ ਸੱਚਾਈ ਦੇ ਨਾਲ ਸਾਹਮਣੇ ਰੱਖੀ ਹੈ। ਸੋ ਰੇਚਲ ਜਦ ਘਰ ਵਾਪਸ ਆਈ, ਪਹਿਲੇ ਤਾਂ ਦੁੱਖ ਹੋਇਆ ਦੇਖ ਕੇ, ਬਟ ਦਿਲ ਦੇ ਵਿੱਚ ਕੀ ਸੀਗਾ ਕਿ ਯਾਰ ਇੱਦਾਂ ਦਾ ਇਹ ਰਕਮ ਅਦਾ ਕਰਨੀ ਪੈਣੀ ਹੈ ਤਾਜ ਦੀ?
ਇਹ ਘਰ ਤਾਂ ਆਈ ਸੀ ਜੀ ਚੈੱਕ ਰਿਪਬਲਿਕ ਤੋਂ, ਉੱਥੇ ਦਾ ਟੂਰ ਕੱਟ ਕੇ ਘਰ ਆਈ ਸੀਗੀ, ਕਿਉਂਕਿ ਦਿੱਲੀ ਉਤਰੀ, ਟਾਈਮ ਸੀਗਾ, ਇੱਥੇ ਆ ਗਈ।
ਹੂੰ ਹੂੰ ਇੱਥੇ ਆ ਗਈ।
ਇਹਨੇ ਆ ਕੇ ਸਾਰੀਆਂ ਗੱਲਾਂ ਪਹਿਲਾਂ ਵੀ ਸਾਨੂੰ ਪਤਾ ਸੀ, ਫਿਰ ਦੁਬਾਰਾ ਬਿਆਨ ਕੀਤੀਆਂ ਕਿ ਇੱਦਾਂ ਇੱਦਾਂ ਹੋ ਰਿਹਾ ਮੇਰੇ ਨਾਲ।
ਹੂੰ ਹੂੰ
ਤੇ ਜਿੱਥੇ ਤੱਕ ਕਰਾਊਨ ਦੀ ਗੱਲ ਹੈ, ਬਚਪਨ ਤੋਂ ਜਦੋਂ ਇਹ 2 ਸਾਲ ਦੀ ਸੀ, ਤੁਸੀਂ ਪਿਕਚਰਸ ਦੇਖੀਆਂ ਲਾਸਟ ਟਾਈਮ, ਮੈਂ ਬਚਪਨ ਤੋਂ ਇਹਦੇ ਸਿਰ ਤੇ ਕਰਾਊਨ ਰੱਖਦਾ ਹੁੰਦਾ ਸੀ ਔਰ ਹਮੇਸ਼ਾ ਇਹਦੇ ਜਨਮ ਦਿਨ ਤੇ ਇਹੀ ਕਹਿੰਦਾ ਸੀ, Miss India Rachel Gupta, Miss Grand, ਤੇ ਉਹ ਇਹਨੇ ਕਰਕੇ ਦਿਖਾਤਾ।
ਹੂੰ ਹੂੰ ਹਾਂ। ਓ ਵਾਓ ਵਾਓ। ਹੂੰ
ਤੇ ਕਰਾਊਨ ਤਾਂ ਇੱਕ ਆਣੀ ਜਾਣੀ ਚੀਜ਼ ਹੈ, ਬੜੀਆਂ ਕੁਈਨਜ਼ ਆਉਣਗੀਆਂ, ਬੜੀਆਂ ਜਾਣਗੀਆਂ ਹਰ ਸਾਲ।
ਹੂੰ
ਜਦੋਂ ਇੱਥੇ ਆਈ, ਇਹਨੇ ਸਾਰੀਆਂ ਗੱਲਾਂ ਦੱਸੀਆਂ। ਅਸੀਂ ਫਿਰ ਕਿਸੇ ਵਕੀਲ ਨਾਲ ਗੱਲਬਾਤ ਕੀਤੀ ਤੇ ਅਸੀਂ ਉਹਨਾਂ ਨੂੰ ਇੱਕ ਨੋਟਿਸ ਦਿੱਤਾ, ਇੱਕ ਲੈਟਰ ਪਾਈ ਕਿ ਤੁਸੀਂ ਇਹ ਆਪਣੀਆਂ ਕੰਡੀਸ਼ਨਸ ਫੁੱਲਫਿਲ ਨਹੀਂ ਕਰ ਰਹੇ।
ਸਲਾਹ ਕੀਤੀ। ਹੂੰ ਹੂੰ
ਹੁਣ ਇਹਨੇ ਜਾਣਾ ਟੂਰ ਤੋਂ, ਟਿਕਟਾਂ ਬੁੱਕ ਹੈ ਤੇ ਇਹਨੇ ਚਲੇ ਜਾਣਾ ਹੈਗਾ, ਪਰ ਤੁਸੀਂ ਇਹਦੇ ਬਾਰੇ ਦੱਸੋ।
ਹੂੰ ਹੂੰ
ਕਹਿੰਦੇ ਤੁਸੀਂ ਜਾ ਕੇ ਆਓ, ਜੇ ਤੁਸੀਂ ਨਾ ਗਏ ਕਰਾਊਨ ਲੈ ਲਾਂਗੇ, ਜੇ ਤੁਸੀਂ ਪਹਿਲੇ ਦਿਨ ਤੋਂ ਹੀ ਜੇ ਤੁਸੀਂ ਐਗਰੀਮੈਂਟ ਸਾਈਨ ਨਹੀਂ ਕੀਤਾ ਅਸੀਂ ਕਰਾਊਨ ਲੈ ਲੈਣਾ।
ਹੂੰ
ਤੁਸੀਂ ਧਮਕੀਆਂ ਪਹਿਲੇ ਦਿਨ ਤੋਂ ਹੀ, ਸਾਹਮਣੇ ਰੱਖਤਾ ਤੁਹਾਡੇ ਬੰਦੂਕ ਕਿ ਤੁਸੀਂ ਜਿੱਤ ਕੇ ਆਏ ਹੋ, ਜਾਂ ਤਾਂ ਕਰਾਊਨ ਦੇ ਦਿਓ ਜਾਂ ਸਾਈਨ ਕਰ ਦਿਓ।
ਅੱਛਾ, ਧਮਕੀਆਂ ਦੇ ਰਹੇ ਸੀਗੇ? ਸਾਈਨ ਕਰ ਦਿਓ ਜਾਂ ਕੰਮ ਕਰੋ।
ਤੁਹਾਨੂੰ ਪੜ੍ਹਨ ਦਾ ਮੌਕਾ ਨਹੀਂ ਦਿੰਦੇ।
ਅੱਛਾ, ਕੰਟਰੈਕਟ ਵੀ ਇੱਦਾਂ ਸਾਈਨ ਕਰਾਇਆ?
ਇਹ ਇੱਥੇ ਨਹੀਂ, ਇਹ ਹਰ ਪੈਜੈਂਟ ਦੇ ਵਿੱਚ ਹੈ ਕਿ ਤੁਹਾਨੂੰ ਪੜ੍ਹਨ ਨਹੀਂ ਦਿੰਦੇ।
ਓਕੇ।
ਲੜਕੀ ਪੜ੍ਹੇ, ਬੱਚਾ ਪੜ੍ਹੇ ਕਿ ਉਹ 'ਚ ਲਿਖਿਆ ਕੀ, ਆਪਣੇ ਮਾਂ ਪਿਓ ਨੂੰ ਸਲਾਹ ਕਰੇ, ਠੀਕ ਹੈ ਜੀ, ਫਿਰ ਉਹ ਅੱਗੇ ਜਾਵੇ, ਠੀਕ ਹੈ।
ਹੂੰ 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 ਫੇਰ ਓਕੇ ਸਾਹਿਬ।
ਬਟ ਨਹੀਂ ਟਾਈਮ ਦਿੰਦੇ। ਤੇ ਉਸ ਵੇਲੇ ਜਦੋਂ ਇੰਨੀ ਜੱਦੋ-ਜਹਿਦ ਹੁੰਦੀ, ਇੰਨਾ ਜ਼ਿਆਦਾ ਖੁਸ਼ੀਆਂ ਹੋ ਰਹੀਆਂ, ਤੇ ਬੱਚਾ ਸਾਈਨ ਕਰਦਾ, ਫਿਰ ਉਹ ਬਾਅਦ ਚੋਂ ਪੜ੍ਹਦਾ ਕਾਪੀ 'ਚ ਲਿਖਿਆ, ਚਲੋ ਕਰਾ ਲਏ ਤੁਸੀਂ, ਕੋਈ ਗੱਲ ਨਹੀਂ, ਹੁਣ ਤੁਸੀਂ ਉਹਨੂੰ ਫੁੱਲਫਿਲ ਕਰੋ।
ਹੂੰ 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 ਹੂੰ
ਨਹੀਂ ਕੀਤਾ, ਤੁਸੀਂ ਖਾਣੇ ਤੋਂ ਭੁੱਖਾ ਰੱਖਿਆ। ਉਹ she is a vegan, vegan ਕੁੜੀ ਹੈ, ਸਿਰਫ ਉਹਨੂੰ ਚਾਰ ਫਰੂਟ ਚਾਹੀਦੇ ਹੈ, ਉਹ ਖਾ ਲੇਗੀ, ਕਰ ਲੇਗੀ ਗੁਜ਼ਾਰਾ।
ਹੂੰ ਹੂੰ
ਤੁਸੀਂ ਉਹਨੂੰ ਸਬਜ਼ ਬਾਗ ਦਿਖਾਉਂਦੇ ਹੋ, ਇਹ 7 ਸਟਾਰ 'ਚ ਤੁਸੀਂ ਰਹਿਣਾ, ਇਸ ਵੱਡੇ ਮਹਿਲ 'ਚ ਤੁਹਾਨੂੰ ਰੱਖਿਆ ਜਾਏਗਾ, 25 ਬੰਦੇ ਤੁਹਾਡੇ ਅੱਗੇ ਪਿੱਛੇ ਹੋਣਗੇ, ਲੇਕਿਨ ਤੁਸੀਂ ਉਹਨੂੰ ਪਹਿਲਾਂ ਇੱਕ ਹੋਟਲ ਦੇ ਕਮਰੇ 'ਚ ਰੱਖਦੇ ਹੋ, ਉਹ ਛੋਟਾ ਜਿਹਾ ਜਿੱਥੇ ਬੈਗ ਵੀ ਨਹੀਂ ਖੁੱਲ੍ਹਦੇ, ਉਹਦੀ ਚੋਰੀ ਹੋ ਜਾਂਦੀ ਉੱਥੇ ਪੈਸਿਆਂ ਦੀ, ਤੁਸੀਂ ਉਹਦੇ ਉੱਤੇ ਵੀ ਐਕਸ਼ਨ ਨਹੀਂ ਲੈਂਦੇ ਕੋਈ ਵੀ, ਕਿਉਂਕਿ ਤੁਹਾਡੇ ਹੀ ਬੰਦੇ ਅੰਦਰ ਆ ਰਹੇ, ਇੱਕੋ ਹੀ ਬੰਦਾ ਆਉਂਦਾ।
ਹੂੰ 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 ਹੂੰ
ਤੇ ਤੁਸੀਂ ਉਸ ਤੋਂ ਬਾਅਦ ਉਹਨੂੰ ਇੱਕ ਜੰਗਲ 'ਚ ਲੈ ਜਾਂਦੇ ਹੋ ਜਿੱਥੇ 2 ਘੰਟੇ ਖਾਣੇ ਆਉਣ ਨੂੰ ਲੱਗਦੇ ਆ।
ਹੂੰ
ਉਹ ਆਰਡਰ ਕਰਦੀ ਹੈ ਲਾਈਕ ਜੋਮੈਟੋ, ਤੇ ਉਹ ਜਦ ਤੱਕ ਉਹ ਠੰਡਾ ਹੋ ਜਾਂਦਾ ਹੈਗਾ ਨਾ ਜੀ।
ਹੂੰ 2 ਘੰਟੇ ਦਾ ਕੌਣ ਆਊਗਾ? ਹਾਂ, ਠੰਡਾ ਹੋ ਜਾ।
ਉਸ ਤੋਂ ਬਾਅਦ ਫਿਰ ਵੀ ਰਹੀ ਚੁੱਪ, ਮੈਟ ਨਹੀਂ ਦਿੰਦੇ ਤੁਸੀਂ ਉਹਨੂੰ ਐਕਸਰਸਾਈਜ਼ ਕਰਨ ਨੂੰ, ਉਹ ਜ਼ਮੀਨ 'ਤੇ ਲੱਗੀ ਹੈ। ਜਿਹੜੇ ਉੱਥੇ ਦੇ ਕੰਮ ਵਾਲੇ ਉਹ ਮੈਟ ਦਿੰਦੇ, ਉਹਨੇ ਸਾਰਾ ਕੁਝ ਆਪਣੇ YouTube 'ਤੇ ਦੱਸਿਆ ਹੈਗਾ, ਠੀਕ ਹੈ ਜੀ।
ਹੂੰ ਹੂੰ ਹਾਂ।
ਤੇ ਜਦੋਂ ਆਈ ਫਿਰ ਅਸੀਂ ਇਹਨੇ ਸਵੇਰੇ ਹੀ 7 ਵਜੇ ਰਿਜ਼ਾਈਨ ਪਾਤਾ ਉਹਨਾਂ ਨੂੰ ਕਿ I am stepping down, ਠੀਕ ਹੈ।
ਹੂੰ resign down.
1 ਘੰਟੇ ਬਾਅਦ, ਜਿਹੜਾ ਕਿ ਤੁਸੀਂ ਆਨਲਾਈਨ ਦੇਖ ਸਕਦੇ ਹੋ, 1 ਘੰਟੇ ਬਾਅਦ ਉਹਨਾਂ ਨੇ ਕਹਿ ਦਿੱਤਾ ਕਿ ਅਸੀਂ ਤੈਨੂੰ ਕੱਢਤਾ, ਠੀਕ ਹੈ ਜੀ।
ਉਹਨਾਂ ਨੇ ਪਾਇਆ। ਜੀ ਜੀ ਜੀ। ਕੱਢਤਾ because ਤੁਸੀਂ ਪੂਰੀਆਂ ਨਹੀਂ ਕਰ ਰਹੇ ਹੋ ਚੀਜ਼ਾਂ।
ਚਲੋ ਬਹੁਤ ਚੰਗੀ, ਤੁਸੀਂ ਇਹ ਨਹੀਂ ਕੀਤਾ, ਕੁਛ ਲਗਾਉਣਗੇ ਨਾ ਜੀ।
ਹਾਂ, ਕੰਟਰਡਿਕਟ ਕਰਨ ਲਈ ਕਰ।
ਹੁਣ ਇਹ ਗੱਲ ਤਾਂ ਪੱਕੀ ਹੈ, ਇੰਡੀਆ ਦੀ ਕੁੜੀ ਨਹੀਂ ਕਦੀ ਜਿੱਤੇਗੀ, ਕਿਉਂਕਿ ਇੰਡੀਆ ਨਾਲ ਉਹਨੂੰ ਖੁੰਦਕ ਹੋ ਗਈ।
ਹੂੰ
ਪਹਿਲਾਂ ਵੀ ਇਹੀ ਲੈ ਕੇ ਆਈ ਸੀ ਕਰਾਊਨ, ਤੇ ਇਹਨਾਂ ਨੇ ਦੂਸਰੀ ਗਲਤੀ ਕੀਤੀ, ਜਿਸ ਕੰਪਨੀ ਦੇ ਅੰਡਰ ਇਹ ਜਿੱਤੀ, ਗਲੈਮਾਨੰਦ, ਇੰਡੀਆ ਦੀ ਫਰੈਂਚਾਈਜ਼ ਹੋਲਡਰ ਹੈ ਮਿਸਟਰ ਨਿਖਿਲ ਆਨੰਦ, ਉਹਦੇ ਕੋਲੋਂ ਫਰੈਂਚਾਈਜ਼ ਲੈ ਲਈ ਵਾਪਸ।
ਹੂੰ
ਜਦੋਂ ਜਿੱਤ ਗਈ, ਨਵੇਂ ਬੰਦੇ ਨੂੰ ਦੇਤੀ, 10, 15, 20 ਹਜ਼ਾਰ ਡਾਲਰ ਵਧਾ ਦਿੱਤੇ, ਸਟਾਰ ਐਂਟਰਟੇਨਮੈਂਟ ਨੂੰ ਦੇਤੀ, ਰਿਸ਼ੀ ਹੈਗਾ ਉਹਦਾ MD, ਠੀਕ ਹੈ ਜੀ।
ਹੂੰ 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 ਹੂੰ
ਉਹ ਜਦੋਂ ਦੇਤੀ ਤੇ ਦੇਣ ਤੋਂ ਬਾਅਦ ਹੁਣ ਜਦੋਂ ਇੰਡੀਆ ਚ ਆਉਂਦੀ ਹੈ, ਪੁਰਾਣੇ ਸੇ ਨਹੀਂ ਕਰਨਾ ਕੰਮ, ਅਗਰ ਪੁਰਾਣੇ ਨਾ ਕਰੋਗੇ ਕਰਾਊਨ ਲੈ ਲਾਂਗੇ, ਉਹਦੇ ਨਾਲ ਇੱਥੇ ਨਹੀਂ ਜਾਣਾ, ਉੱਥੇ ਨਹੀਂ ਜਾਣਾ, ਤੇ ਕਿਤੇ ਜਾਣਾ ਹੀ ਨਹੀਂ। ਨਵੇਂ ਵਾਲਾ ਕਹਿੰਦਾ ਮੈਂ ਕਿਉਂ ਕਰਾਂ?
ਹੂੰ
ਜਦ ਤੱਕ ਨਵਤ ਦੀ ਟੀਮ ਇੱਥੇ ਆਈ ਇੰਡੀਆ 'ਚ, MG ਆਈ, ਜਦੋਂ ਇਹਦਾ ਸਵਾਗਤ ਕੀਤਾ ਅਸੀਂ ਇੰਡੀਆ 'ਚ, ਅਸੀਂ ਕੀਤਾ ਸਾਰਾ ਕੁਝ ਅਰੇਂਜ।
ਹੂੰ ਅੱਛਾ, ਤੁਸੀਂ ਸਾਰਾ ਆਰਗੇਨਾਈਜ਼ ਕੀਤਾ, ਆਰਗੇਨਾਈਜੇਸ਼ਨ ਦੇ ਵੱਲੋਂ ਨਹੀਂ ਸੀ?
ਹਾਂਜੀ, ਸਾਰਾ ਉਹ ਕੁਛ ਨਹੀਂ, ਆਰਗੇਨਾਈਜੇਸ਼ਨ ਕਹਿੰਦੀ ਉਹ ਪੁਰਾਣਾ ਵਾਲਾ ਕਰੇ, ਪੁਰਾਣੇ ਵਾਲਾ ਕਹਿੰਦਾ ਨਵੇਂ ਵਾਲਾ ਕਰੇ।
ਤੇ ਜਿਹੜੀ ਵਿਨਿੰਗ ਅਮਾਉਂਟ ਸੀਗੀ, ਉਹ ਵੀ ਰੇਚਲ ਨੇ ਵੀਡੀਓ ਦੇ ਵਿੱਚ ਦੱਸਿਆ ਕਿ ਐਕਚੁਅਲ ਦੇ ਵਿੱਚ ਉਹਦੇ ਵਿੱਚੋਂ ਕੁਝ ਵੀ ਨਹੀਂ ਦਿੱਤਾ ਗਿਆ ਸੀਗਾ, ਜੋ ਵਿਨਿੰਗ ਅਮਾਉਂਟ ਸੀ।
ਕੁਛ ਵੀ ਨਹੀਂ ਦਿੱਤਾ ਜੀ, ਨਥਿੰਗ, ਨਥਿੰਗ। ਉਹ ਕਹਿੰਦਾ ਬਾਅਦ ਚੋਂ ਦਵਾਂਗੇ, ਤੂੰ ਆ ਜਾ, ਕਰਾਂਗੇ, ਦੇ ਦਾਂਗੇ, ਤੁਸੀਂ ਫੁੱਲਫਿਲ ਕਰੋ।
ਜਿੰਨੇ ਦੇਰ ਉਹ ਥਾਈਲੈਂਡ ਚ ਰਹੇ, ਕੁਝ ਨਹੀਂ ਦਿੱਤਾ ਗਿਆ?
ਨਹੀਂ, ਸਿਰਫ ਇੱਕ ਵਾਰੀ ਪਹਿਲੇ ਮਹੀਨੇ ਦਿੱਤੇ ਗਏ ਥੋੜ੍ਹੇ ਜਿਹੇ ਪੈਸੇ, ਉਹ ਸਟਾਈਪਨ ਵੈਸੇ ਹੁੰਦਾ ਮੰਥਲੀ।
ਓਕੇ। ਹਾਂ।
ਉਸ ਤੋਂ ਬਾਅਦ ਸਾਰੇ ਪੈਸੇ ਸਭ ਕੁਝ ਇੱਥੋਂ ਹੀ ਭੇਜਿਆ ਗਿਆ ਉਹਦੇ ਖਰਚੇ।
ਅੱਛਾ, ਤੁਸੀਂ ਭੇਜੇ?
ਹਾਂਜੀ, ਇੱਕ ਇੱਕ ਡਰੈਸ 5-5 7-7 ਲੱਖ ਰੁਪਏ ਦੀ ਹੈ, ਉਹ ਕਿੱਥੋਂ ਆ ਗਈਆਂ?
ਤੁਸੀਂ ਫੰਡਿੰਗ ਕਰ ਰਹੇ ਸੀਗੇ?
ਉਹਨਾਂ ਕੋਲ ਤਾਂ ਕੁਝ ਹੈ ਹੀ ਨਹੀਂ, ਉਹ ਦਿੰਦੇ ਕੋਈ ਨਹੀਂ ਡਰੈਸ।
ਖਾਣ ਪੀਣ ਲਈ ਵੀ ਜੋ ਵੀ ਸੀਗਾ ਤੁਸੀਂ ਫੰਡਿੰਗ।
ਜਿੰਨੇ ਕੁਝ ਤੁਸੀਂ ਕੱਪੜੇ ਪਾਉਂਦੇ ਹੋ ਪੈਜੈਂਟ ਦੇ ਅੰਦਰ, ਤੁਹਾਡੇ ਹੈ, ਉਹਨਾਂ ਦਾ ਕੁਝ ਨਹੀਂ ਹੈ। ਜਾਂ ਸਪਾਂਸਰਸ ਆਉਂਦੇ ਹੈ ਡਰੈਸਿਸ ਵਾਲੇ, ਉਹ ਦਿੰਦੇ ਕਿ ਤੁਸੀਂ ਮੇਰੀ ਡਰੈਸ ਪਾਓ, ਮੇਰਾ ਨਾਮ ਕਰੋ।
ਉਹ ਦਿੰਦੇ। ਮੇਰੀ ਡਰੈਸ। ਉਹੀ ਨਾ, ਉਹਨਾਂ ਨੇ ਕਿਹਾ ਕਿ ਕੁਝ ਇਦਾਂ ਦੀ ਐਂਡੋਰਸਮੈਂਟਸ ਵੀ ਕਰਵਾਈਆਂ ਜੋ ਮੈਂ ਸਪੋਰਟ ਨਹੀਂ ਕਰਦੀ ਰਿਲੀਜੀਅਸਲੀ, ਕਿ ਮਤਲਬ ਹਾਂ, ਮੈਂ ਨਾਨ ਵੈਜ ਨਹੀਂ ਖਾਂਦੀ, ਫਿਸ਼ ਆਇਲ ਮੇਰੇ ਤੋਂ ਕਰਵਾ ਰਹੇ ਨੇ, ਐਂਡੋਰਸ ਕਰਵਾ ਰਹੇ ਨੇ, ਜਾਂ ਮੈਂ ਖਾਂਦੀ ਨਹੀਂ।
ਤੁਸੀਂ ਸੇਲਸਮੈਨ ਬਣਾਤਾ ਜੀ। ਲੜਕੀਆਂ ਜਿੱਤ ਕੇ ਆਈਆਂ ਆਪਣੀ ਆਪਣੀ ਕੰਟਰੀ ਤੋਂ, ਕਿੰਨੀਆਂ ਸੋਹਣੀਆਂ ਸੁਨੱਖੀਆਂ ਕੁੜੀਆਂ, ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਤੁਸੀਂ ਆਹ ਵੇਚੋ, ਸੌਸ ਵੇਚੋ, ਤੁਸੀਂ ਆਹ ਫਿਸ਼ ਆਇਲ ਵੇਚੋ, ਤੁਸੀਂ ਇਹ ਵੇਚੋ, ਜੇ ਨਹੀਂ ਵੇਚਣਾ ਕਰਾਊਨ ਵਾਪਸ ਦੇ ਦਿਓ।
ਅੱਛਾ, ਸਿੱਧੀ ਧਮਕੀ ਇਹ ਹੁੰਦੀ ਸੀ ਕਿ
ਸਿੱਧੀ ਧਮਕੀ ਇਹੀ ਹੈ ਜੀ ਉਹਨਾਂ ਦੀ।
ਐਟ the same time ਮੈਨੂੰ ਲੱਗਦਾ ਪਹਿਲੀ ਵਾਰ ਸ਼ਾਇਦ ਇਦਾਂ ਹੋਇਆ ਕਿ ਕਿਸੇ ਨੇ ਆਵਾਜ਼ ਚੱਕੀ ਹੈ ਔਰ ਇਹ ਇੱਕ ਕਹਿੰਦੇ ਨਾ ਪੰਜਾਬੀ ਕੁੜੀਆਂ ਦੇ ਵਿੱਚ ਇੱਕ ਜਜ਼ਬਾ ਹੁੰਦਾ ਹੈ, ਖੂਨ ਹੁੰਦਾ ਕਿ ਖੂਨ ਖੌਲਦਾ ਕਿ ਅਸੀਂ ਇਹ ਚੀਜ਼ ਨਹੀਂ ਲੈ ਸਕਦੇ, ਡਿਸਰਿਸਪੈਕਟ ਨਹੀਂ ਲੈ ਸਕਦੇ, ਔਰ ਉਸੇ ਦੇ ਕਰਕੇ Rachel Gupta ਨੇ ਆਪਣੀ ਆਵਾਜ਼ ਚੱਕੀ ਹੈ ਔਰ ਲੋਕਾਂ ਦੇ ਘਰ ਘਰ ਤੱਕ ਪਹੁੰਚ ਰਹੀ ਹੈ, ਲੋਕ ਸਪੋਰਟ ਕਰ ਰਹੇ ਨੇ। ਐਂਡ ਕੰਗ੍ਰੈਚੁਲੇਸ਼ਨਸ ਮੈਂ ਕਹੂੰਗੀ। ਲੋਕ ਇਸ ਐਸੇ ਟਾਈਮ ਦੇ ਵਿੱਚ ਕਹਿੰਦੇ ਕਿ ਸਰ ਗਲਤ ਹੋਇਆ, ਬੁਰਾ ਹੋਇਆ, ਜੋ ਵੀ ਆ, ਬਟ ਮੈਂ ਕਹੂੰਗੀ
ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ, ਕਰਾਊਨ ਲੈ ਕੇ ਵੀ ਖੁਸ਼ ਸੀਗੇ, ਪਰ ਹੁਣ ਛੱਡ ਕੇ ਉਹ ਤੋਂ ਵੀ ਜ਼ਿਆਦਾ ਖੁਸ਼ ਹੋ ਗਏ।
ਜ਼ਿਆਦਾ ਖੁਸ਼ ਹੈ।
ਇੰਨੀਆਂ ਖੁਸ਼ੀਆਂ, ਭੰਗੜੇ ਪਾ ਰਹੇ ਹਾਂ, ਸਭ ਕੁਝ ਕਰ ਰਹੇ ਹਾਂ, ਉਹ ਬਿਲਕੁਲ ਠੀਕ ਹੈ, ਕੋਈ ਪ੍ਰੋਬਲਮ ਨਹੀਂ ਹੈ, ਠੀਕ ਹੈ। ਹੋਰ ਬੜੇ ਕਰਾਊਨ ਜਿੱਤੇਗੀ, ਬਚਪਨ ਤੋਂ ਲੈ ਕੇ ਆ ਰਹੀ ਹੈ ਔਰ ਤੁਸੀਂ ਜਲਦੀ ਦੇਖੋਗੇ ਇਹ ਬਹੁਤ ਉੱਪਰ ਜਾਏਗੀ।
ਜਿੱਤੇਗੀ।
ਰੱਬ ਇੱਕ ਦਰਵਾਜ਼ਾ ਬੰਦ ਕਰਦਾ ਤੇ ਵਾਹਿਗੁਰੂ 10 ਦਰਵਾਜ਼ੇ ਖੋਲ ਦਿੰਦੇ ਹੈ।
ਔਰ ਜਦੋਂ ਮਾਪਿਓ ਇਦਾਂ ਰੇਚਲ ਨੇ ਸਾਡਾ ਪੰਜਾਬ ਦਾ ਨਾਮ ਰੋਸ਼ਨ ਕੀਤਾ ਤੇ ਸਾਡਾ
ਇਹੀ ਸਾਡਾ ਧਰਮ ਹੈ। ਅਸੀਂ ਬੜੇ happy ਹਾਂ। ਅਸੀਂ ਇਹਨਾਂ ਦਾ ਬੜਾ thank you ਹੈ ਕਰਦੇ ਕਿ ਇਹਨਾਂ ਨੇ ਇੰਨਾ ਉਹਨੂੰ ਚੱਕਿਆ ਸੀ, ਹੁਣ ਵੀ ਚੱਕਣਾ ਤੇ ਉਹਨਾਂ ਨੂੰ ਸਬਕ ਜ਼ਰੂਰ ਸਿਖਾਉਣਾ।
ਜ਼ਰੂਰ ਸਿਖਾਣਾ। Thank you so much And best of luck for this journey as well.
Thank you.
Thank you, sir.